ਦਰਸ਼ਕੋ, Daily News ਹੁਣ ਤੱਕ ਤੇ ਤੁਹਾਡਾ ਸਵਾਗਤ ਹੈ। ਅਸੀਂ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਮੀਰਾਂਕੋਟ ਵਿਖੇ ਮੌਜੂਦ ਹਾਂ, ਜਿੱਥੇ ਕਿ ਸਿੱਖ ਕੌਮ ਵਿੱਚ, ਸਿੱਖ ਇਤਿਹਾਸ ਵਿੱਚ ਮਹਾਨ ਸਥਾਨ ਰੱਖਣ ਵਾਲੇ ਸ਼ਹੀਦ ਭਾਈ ਮਹਿਤਾਬ ਸਿੰਘ ਜੀ ਦੇ ਪਿੰਡ, ਜਿਨ੍ਹਾਂ ਨੇ ਕਿ ਸ੍ਰੀ ਦਰਬਾਰ ਸਾਹਿਬ ਤੇ ਮਰਿਆਦਾ ਨੂੰ ਭੰਗ ਕਰ ਰਹੇ ਮੱਸੇ ਰੰਗੜ ਦਾ ਸਿਰ ਕਲਮ ਕਰਕੇ ਦਰਬਾਰ ਸਾਹਿਬ ਦੀ ਮਰਿਆਦਾ ਨੂੰ ਬਹਾਲ ਕੀਤਾ ਸੀ। ਅਸੀਂ ਉਹਨਾਂ ਦੇ ਇਤਿਹਾਸਕ ਸਥਾਨ ਗੁਰਦੁਆਰਾ ਮਲ੍ਹਾ ਸਾਹਿਬ ਵਿਖੇ ਖੜ੍ਹੇ ਹਾਂ। ਇੱਥੇ ਬਾਬਾ ਜੀ ਸਾਡੇ ਨਾਲ ਮੌਜੂਦ ਨੇ, ਪਿੰਡ ਦੇ ਨੌਜਵਾਨ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਜਾਣਕਾਰੀ ਲੈਂਦੇ ਹਾਂ ਤੇ ਇਹਨਾਂ ਕੋਲ ਜਾਣਕਾਰੀ ਲੈਂਦੇ ਹਾਂ ਕਿ ਇੱਥੇ ਕਿਹੜੇ ਕਿਹੜੇ ਸਮਾਗਮ ਮਨਾਏ ਜਾਂਦੇ ਨੇ ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਆ। ਬਾਬਾ ਜੀ, ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਜੀ, ਤੁਸੀਂ ਸਾਡੇ ਚੈਨਲ ਰਾਹੀਂ ਦਰਸ਼ਕਾਂ ਨੂੰ ਦੱਸਿਓ ਕਿ ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਗੁਰਦੁਆਰੇ ਦਾ ਇਤਿਹਾਸ ਭਾਈ ਮਹਿਤਾਬ ਸਿੰਘ, ਭਾਈ ਸੁੱਖਾ ਸਿੰਘ ਅਤੇ ਭਾਈ ਨੱਥਾ ਖੈਰਾ ਜੀ, ਉਹਨਾਂ ਦੇ ਨਾਲ ਜੁੜਿਆ ਹੋਇਆ। ਸੋ ਇਸ ਅਸਥਾਨ ਦਾ ਇਤਿਹਾਸ ਹੈ ਜੋ ਭਾਈ ਮਹਿਤਾਬ ਸਿੰਘ ਜੋ ਉਹ ਹਕੂਮਤ ਤੋਂ ਬਾਗੀ ਹੋਏ ਸਨ, ਉਹਨਾਂ ਦੇ ਸਬੰਧ ਵਿੱਚ ਆਪਣਾ ਉਹ ਬੇਟਾ ਭਾਈ ਰਾਏ ਸਿੰਘ ਭਾਈ ਨੱਥੇ ਖੈਰੇ ਨੂੰ ਦੇ ਕੇ ਗਏ ਸਨ, ਉਹਨਾਂ ਦੇ ਸਪੁਰਦ ਕਰਕੇ ਗਏ ਸਨ। ਸੋ ਆਪ ਉਹ ਬੀਕਾਨੇਰ ਦੇ ਜੰਗਲਾਂ ਵਿੱਚ ਰਹਿੰਦੇ ਸਨ। ਮੱਸੇ ਰੰਗੜ ਦੇ ਜੋ ਦਰਬਾਰ ਸਾਹਿਬ ਉਸਨੇ ਕੰਜਰੀਆਂ ਨਚਾਈਆਂ, ਸ਼ਰਾਬ ਚਲਾਈ ਅਤੇ ਉਸ ਦੇ ਬੇਇੱਜ਼ਤੀ ਕੀਤੀ। ਉਸ ਦੇ ਸਬੰਧ ਵਿੱਚ ਉਹਨਾਂ ਨੇ ਆਣ ਕੇ ਉੱਥੋਂ ਬੀਕਾਨੇਰ ਤੋਂ ਭਾਈ ਸੁੱਖਾ ਸਿੰਘ ਅਤੇ ਭਾਈ ਮਹਿਤਾਬ ਸਿੰਘ ਨੇ ਉਹਨਾਂ ਨੂੰ ਸੋਧਾ ਲਾਇਆ, ਉਹਨਾਂ ਦਾ ਸਿਰ ਕਲਮ ਕੀਤਾ।
ਨਹੀਂ ਬਾਬਾ ਜੀ, ਜਦੋਂ ਦਰਬਾਰ ਸਾਹਿਬ ਵਾਲਾ ਕਾਂਡ ਹੋਇਆ, ਜਦੋਂ ਮੱਸੇ ਰੰਗੜ ਨੇ ਉੱਥੇ ਆ ਕੇ ਬੇਅਦਬੀ ਕਰਨੀ ਸ਼ੁਰੂ ਕੀਤੀ, ਇਹ ਭਾਈ ਮਹਿਤਾਬ ਸਿੰਘ ਤੇ ਭਾਈ ਸੁੱਖਾ ਸਿੰਘ ਉਸ ਤੋਂ ਪਹਿਲਾਂ ਇੱਥੋਂ ਬਾਗੀ ਹੋ ਗਏ ਸੀ ਕਿ ਜਾਂ ਉਦੋਂ ਇੱਥੋਂ ਗਏ ਸੀ?
ਨਹੀਂ, ਉਸ ਤੋਂ ਪਹਿਲਾਂ ਹੀ ਇਹ ਬਾਗੀ ਸਨ।
ਅੱਛਾ ਜੀ।
ਉਹ ਉਹਨਾਂ ਦੇ ਉੱਥੇ ਬੀਕਾਨੇਰ ਦੇ ਜੰਗਲਾਂ ਵਿੱਚ ਉੱਥੇ ਰਹਿੰਦੇ ਸਨ ਤੇ ਉਹਨਾਂ ਨੂੰ ਇੱਥੋਂ ਹੀ ਕਿਸੇ ਸਿੰਘ ਨੇ ਜਾ ਕੇ ਉਹਨਾਂ ਨੂੰ ਦੱਸਿਆ ਵੀ ਉੱਥੇ ਮੱਸਾ ਰੰਗੜ ਨੇ ਬਹੁਤ ਬੇਅਦਬੀ ਕਰ ਰਿਹਾ ਹੈ। ਸੋ ਇਹਨਾਂ ਨੇ ਆਪਣੇ ਇਹ ਇਲਾਕਾ ਹੋਣ ਦੇ ਕਾਰਨ ਵੀ ਸਾਡਾ ਇਲਾਕਾ ਵਾ, ਇਹ ਸੇਵਾ ਜਿਹੜੀ ਆ ਸਾਨੂੰ ਦਿੱਤੀ ਜਾਵੇ। ਸੋ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਨੇ ਆਣ ਕੇ ਉਹਨਾਂ ਨੂੰ ਸੋਧਾ ਲਾਇਆ ਤੇ ਉਹਨਾਂ ਦੇ ਆਪਣੀ ਹਰਿਮੰਦਰ ਸਾਹਿਬ ਦੀ ਜਿਹੜੀ ਹੋ ਰਹੀ ਬੇਅਦਬੀ ਨੂੰ ਜਾਂ ਬਹਾਲ ਕੀਤਾ।
ਇਹ ਬਾਬਾ ਜੀ, ਤੁਸੀਂ ਦੱਸ ਰਹੇ ਸੀ ਗੁਰਦੁਆਰੇ ਦੇ ਇਤਿਹਾਸ ਬਾਰੇ, ਆਹ ਜਿਹੜਾ ਮਲ੍ਹਾ ਵਾ, ਇਹਦਾ ਕੀ ਇਤਿਹਾਸ ਆ ਤੇ ਇਹ ਜਿਹੜੀ ਜਗ੍ਹਾ ਬਣੀ ਆ ਲਾਗੇ, ਇਹਦੇ ਬਾਰੇ ਇਹ ਦਰਸ਼ਕਾਂ ਨੂੰ ਵਿਸਥਾਰ 'ਚ ਦੱਸਿਓ ਗੱਲਬਾਤ।
ਵਾਹਿਗੁਰੂ ਜੀ, ਜਦੋਂ ਮੱਸੇ ਰੰਗੜ ਦਾ ਸਿਰ ਵੱਢਿਆ ਗਿਆ ਨਾ, ਉਸ ਤੋਂ ਉਪਰੰਤ ਜੇਹੜੇ ਟੌੜ ਸੀ, ਉਹਨਾਂ ਨੇ ਹਕੂਮਤ ਨੂੰ ਦੱਸਿਆ ਕਿ ਉਹਨਾਂ ਦਾ ਬੇਟਾ ਜੋ ਇੱਥੇ ਮੀਰਾਂਕੋਟ ਦੇ ਵਿੱਚ 7-9 ਸਾਲ ਦਾ ਇੱਥੇ ਰਹਿੰਦਾ ਹੈ, ਆਪ ਉਹਨਾਂ ਨੂੰ ਫੜੋ। ਤੇ ਉਹਨਾਂ ਦੇ ਕਹਿਣ ਤੇ ਉਹ ਲਾਹੌਰੋਂ ਕੋਈ 150-200 ਬੰਦਾ ਜਿਹੜਾ ਫੌਜ ਦਾ ਆ ਕਰਕੇ ਮੀਰਾਂਕੋਟ ਨੂੰ ਘੇਰਾ ਪਾਇਆ। ਉਸ ਦੇ ਉਪਰੰਤ ਨੱਥੇ ਖੈਰਾ ਜੋ ਚੌਧਰੀ ਸੀ ਪਿੰਡ ਦਾ, ਉਹਨੂੰ ਬੁਲਾਇਆ ਗਿਆ। ਉਸ ਦੇ ਨਾਲ ਵਾਰਤਾ ਹੋਈ ਕਿ ਉਹਨਾਂ ਦਾ ਬੇਟਾ ਜੋ ਰਾਏ ਸਿੰਘ ਹੈ, ਉਹ ਸਾਨੂੰ ਦਿੱਤਾ ਜਾਵੇ। ਉਹਨਾਂ ਨੇ ਕਿਹਾ ਵੀ ਨਹੀਂ, ਇਹ ਤੇ ਮਾਸੂਮ ਹੈ, ਇਹਦਾ ਕੀ ਕਸੂਰ ਹੈ? ਲੇਕਿਨ ਉਹ ਨਹੀਂ ਮੰਨੇ। ਫਿਰ ਉਹਨਾਂ ਨੇ ਇੱਥੇ ਯੁੱਧ ਹੋਇਆ। ਉਹਨਾਂ ਦਾ ਆਪਣਾ ਪਰਿਵਾਰ, ਨੱਥੇ ਖੈਰੇ ਦਾ ਸਾਰਾ ਪਰਿਵਾਰ ਤੇ ਉਹਨਾਂ ਦੇ ਨਾਲ ਫੌਜੀਆਂ ਦੇ ਨਾਲ ਯੁੱਧ ਹੋਇਆ, ਜੋ ਇੱਥੇ ਸਾਰੇ ਸ਼ਹੀਦ ਹੋਏ।
ਜੇਹੜੀ ਜੰਗ ਸੀ, ਯੁੱਧ ਇਸ ਥਾਂ ਤੇ ਹੋਇਆ?
ਮਲ੍ਹੇ ਦੀ ਓਟ ਆਸਰਾ ਲੈ ਕਰਕੇ ਇਹਨਾਂ ਨੇ ਯੁੱਧ ਕੀਤਾ। ਫਿਰ ਉਹਦੇ ਵਿੱਚੋਂ ਰਾਏ ਸਿੰਘ ਜਿਹੜਾ ਸੀ, ਉਹ ਕੁਝ ਸਹਿਕਦਾ ਸੀ, ਬਚ ਗਿਆ। ਉਸ ਨੂੰ ਕੋਈ ਬੀਬੀ ਇੱਥੇ ਉਹ ਸਬਜ਼ੀ ਵੇਚਣ ਆਉਂਦੀ ਸੀ, ਉਹ ਆਪਣੇ ਟੋਕਰੇ 'ਚ ਪਾ ਕੇ ਲੈ ਗਈ ਤੇ ਉਹਦੀ ਪਰਵਰਿਸ਼ ਕੀਤੀ, ਵੱਡਾ ਹੋਇਆ ਤੇ ਉਸ ਦਾ ਉਹਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਸਪੁਰਦ ਕੀਤਾ, ਜਿਸ ਵਿੱਚੋਂ ਮੁੜ ਕੇ ਉਹਦਾ ਵਿਆਹ ਕਰਕੇ ਜਿਸ ਵਿੱਚੋਂ ਜੋ ਰਤਨ ਸਿੰਘ ਭੰਗੂ ਜੋ ਮਹਾਨ ਕਵੀ ਹਨ, ਉਹਨਾਂ ਦੇ ਉਹ ਸੁਪੁੱਤਰ ਹਨ।
ਜਿਨ੍ਹਾਂ ਰਤਨ ਪ੍ਰਕਾਸ਼ ਲਿਖਿਆ?
ਹਾਂਜੀ।
ਪੰਥ ਪ੍ਰਕਾਸ਼।
ਪੰਥ ਪ੍ਰਕਾਸ਼
ਜਿਨ੍ਹਾਂ ਨੇ ਲਿਖਿਆ।
ਬਾਬਾ ਜੀ ਦੱਸਿਓ, ਇਹ ਜਿਹੜੇ ਉਹਨਾਂ ਦੀ ਯਾਦ ਨੂੰ ਸਮਰਪਿਤ ਹਰ ਸਾਲ ਫਿਰ ਇੱਥੇ ਕੋਈ ਵੱਡੇ ਸਮਾਗਮ ਵੀ ਹੁੰਦੇ ਹੋਣਗੇ, ਉਹਦੇ ਸੰਬੰਧੀ ਦੇਸ਼ਾਂ ਵਿਦੇਸ਼ਾਂ 'ਚ ਬੈਠੀਆਂ ਸੰਗਤਾਂ ਨੂੰ, ਸਾਡੇ ਵੱਖ-ਵੱਖ ਜਿਹੜੇ ਦੂਰ ਦੁਰੇਡੇ ਬੈਠੇ ਨੇ ਨਾਨਕ ਨਾਮ ਲੇਵਾ ਸਿੱਖ ਸੰਗਤਾਂ, ਉਹਨਾਂ ਨੂੰ ਇਹਦੇ ਸੰਬੰਧੀ ਦੱਸੋ ਕਿ ਇਹ ਸਮਾਗਮ ਕਦੋਂ ਹੁੰਦੇ ਨੇ।
ਵਾਹਿਗੁਰੂ ਜੀ, ਇਹਨਾਂ ਸ਼ਹੀਦਾਂ ਨੂੰ ਸਮਰਪਿਤ ਜੋ ਨਗਰ ਦੀਆਂ ਸੰਗਤਾਂ ਵੱਲੋਂ ਇਸ ਗੁਰਦੁਆਰਾ ਮਲ੍ਹਾ ਸਾਹਿਬ ਸਮਾਗਮ ਮਨਾਏ ਜਾਂਦੇ ਹਨ, ਉਹ ਇਸ ਤਰ੍ਹਾਂ ਕਿ 21-22 ਭਾਦਰੋਂ ਨੂੰ ਸ਼ਹੀਦਾਂ ਦੀ ਯਾਦ ਵਿੱਚ ਬੜੇ ਧੂਮ-ਧਾਮ ਦੇ ਨਾਲ ਇਹ ਸਮਾਗਮ ਮਨਾਏ ਜਾਂਦੇ ਹਨ, 21-22 ਭਾਦਰੋਂ ਨੂੰ। ਸੋ ਉਸ ਦੇ ਸੰਬੰਧ ਵਿੱਚ ਬੇਅੰਤ ਸੰਗਤਾਂ ਜਿਹੜੀਆਂ ਵਾ, ਇੱਥੇ ਸੁੱਖਣਾ ਸੁੱਖਦੀਆਂ, ਅਖੰਡ ਪਾਠ ਜਿਨ੍ਹਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ ਹਨ, ਉਹ ਅਖੰਡ ਪਾਠ ਸਾਹਿਬ ਕਰਾਉਂਦੇ ਹਨ। ਕੋਈ 100 ਤੋਂ ਵੱਧ ਅਖੰਡ ਪਾਠ ਸਾਹਿਬ ਦੀਆਂ ਲੜੀਆਂ ਚੱਲਦੀਆਂ ਹਨ ਅਤੇ 21-22 ਭਾਦਰੋਂ ਨੂੰ ਬੜੇ ਧੂਮ-ਧਾਮ ਦੇ ਨਾਲ ਇਹ ਮੇਲੇ ਮਨਾਏ ਜਾਂਦੇ ਹਨ।
ਹਾਂਜੀ, ਬਾਬਾ ਜੀ, ਜਿਸ ਤਰ੍ਹਾਂ ਆਪਾਂ ਬੜਾ ਸੁਣਨ ਚ ਆਉਂਦਾ ਸਾਨੂੰ ਕਿ ਵੱਖ-ਵੱਖ ਸਾਡੀਆਂ ਪਾਰਟੀਆਂ ਦੇ ਲੀਡਰ ਸਾਹਿਬਾਨ, ਸਿਆਸੀ ਆਗੂ ਇਹ ਕਹਿ ਦਿੰਦੇ ਨੇ, ਐਰਾ ਗੈਰਾ ਨੱਥੂ ਖੈਰਾ। ਇਹਦੇ ਸੰਬੰਧੀ ਤੁਸੀਂ ਦੱਸੋ ਕਿ ਇਹਨਾਂ ਦਾ ਤੇ ਭਾਈ ਨੱਥਾ ਦਾ ਤੇ ਬੜਾ ਇਤਿਹਾਸ ਆ, ਸਿੱਖ ਕੌਮ ਬੜਾ ਗੌਰਵਮਈ ਇਤਿਹਾਸ ਆ। ਇਹਦੇ ਸੰਬੰਧੀ ਤੁਸੀਂ ਸਾਡੇ ਇਹਨਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੇ?
ਵਾਹਿਗੁਰੂ ਜੀ, ਇਹਨਾਂ ਗੱਲਾਂ ਤੋਂ ਇਹਨਾਂ ਸਾਡੇ ਲੀਡਰਾਂ ਨੂੰ, ਸਿਆਸਤਦਾਨਾਂ ਨੂੰ ਗੁਰੇਜ਼ ਕਰਨਾ ਚਾਹੀਦਾ ਹੈ, ਕਿਉਂਕਿ ਭਾਈ ਸਾਹਿਬ ਭਾਈ ਨੱਥਾ ਖੈਰਾ ਦੀ ਤੇ ਬਹੁਤ ਵੱਡੀ ਆਪਣੇ ਦੇਣ ਹੈ। ਉਸ ਨੇ ਸਿੱਖ ਪੰਥ ਵਾਸਤੇ ਜਿਹੜੀਆਂ ਆਪਣੇ ਸਾਰਾ ਪਰਿਵਾਰ ਹੀ ਵਾਰ ਦਿੱਤਾ।
اوہناں دی یاد وچ ہی ایتھے سب جوڑ میلے منائے جاندے ہن۔ سو جو وی ایہہ کہاوت نوں کہندے آ، ایرا غیرا نتھو خیرا، اس نوں کہن توں ساریاں نوں گریز کرنا چاہیدا ہے۔
درشکو، ساڈے ایتھوں لنگھ رہے سی، اس گردوارہ ਸਾਹਿਬ 'ਚ آؤن دا تے ایہناں ویراں نال گل بات کرن دا مین موٹو ایہو سی، مکھ مقصد ایہو سی کہ جس طرح بڑا گورومئی اتہاس ہے اس گردوارہ ਸਾਹਿਬ دا، بھائی سکھا سنگھ، بھائی مہتاب سنگھ، جنہاں دی بڑی دین آ سکھ قوم نوں، سکھ اتہاس وچ سنہری اکھراں وچ اوہناں دا ناں درج آ، اتے بھائی نتھا خیرا، جنہاں نے بھائی مہتاب سنگھ جی دے بیٹے نوں بچاؤن لئی اپنا پروار وار دتا اتے ایتھے جنگ کیتا۔ جس طرح بابا جی نے بینتی کیتی، اسیں وی اپیل کردے ہاں کہ جیہڑے ساڈے لیڈر صاحبان، وکھ وکھ پارٹیاں دے آگو اس نوں کہاوت بنا کے ایرا غیرا نتھو خیرا، اسیں وی اپیل کردے ہاں کہ اوہناں دا بڑا دین آ سکھ قوم لئی، اوہناں دا ناں بڑے ستکار نال، ادب نال لینا چاہیدا۔ اسیں گل کردے ہاں۔ ویر جی، تسیں وی کوئی گردوارہ صاحب بارے یا کوئی بھائی سکھا سنگھ، بھائی مہتاب سنگھ یا بھائی نتھا خیرا جی بارے کوئی گل بات کرنا چاہندے جی؟
ہاں جی، واہگرو جی کا خالصہ، واہگرو جی کی فتح جی۔ میں تے ایہی کہنا چاہندا آں بئی جیہڑے وی آ بھائی صاحب دی کہاوت نوں ایداں غلط دسدے آ، ایرا غیرا نتھو خیرا، ایہہ ایہناں نوں نہیں کہنا چاہیدا۔ بڑی وڈی قربانی اے بھائی نتھا سنگھ دی۔ اوہناں نے اپنا مطلب بئی بھائی صاحب دا جیہڑی پگ دی جیہڑی لاج اے اوہ رکھی، جیہڑی اوہناں نے پگ وٹائی۔ پگ تے اج کل ہر کوئی وٹا لیندا، پر اوہناں نے جیہڑی آ ایہدی لاج
اچھا، ایہہ آپس وچ پگ وٹ بھرا بنے سی؟
ہاں جی، ہاں جی، پگ وٹ بھرا بنے سی۔ ایہناں نے مطلب بڑی قربانی دتی آ بھائی صاحب دے بچے نوں مطلب پورا بچا کے تے مطلب اوہناں نے ایتھے یدھ کیتا آ، آپ شہید ہوئے آ، اوہناں دا بیٹا شہید ہویا آ۔ تے اک اوہناں دا ایہہ کاما سی، اک سنگھ ہور شہید ہویا ایتھے۔ بھنیواں۔ بھنیواں سی اک، ہاں جی۔
ہاں جی، تسیں ویر جی گل کرنا چاہندے کوئی؟
ہاں جی ویر جی، ایہی دسنا چاہندے آں بئی ایہناں دی قربانی جیہڑی آل ورلڈ تک منی پرمنی جاندی آ۔ جے ہن تک آپاں آکھیے تے کوئی وی گل بات چلدی آ تے ایہناں دی قربانی دیاں ہی گلاں چلدیاں۔ جتھے وی پگ وٹ کوئی وی کوئی بھرا دی گل بات چلے تے بھائی مہتاب سنگھ جی، بھائی نتھا کھہرا جی، ایہناں دا پہلے نمبر تے نام آؤندا آ جی۔ تد کر کے اسیں ساریاں سنگتاں نوں ایہی بینتی کرنی چاہندے آں وی گردوارے دے اتہاس بہت ودھیا ہیگا وا، تد کر کے کوئی وی ایہدے نال چھیڑ چھاڑ نہ کرے۔ بہت بہت تہاڈا ساریاں جیاں دا دھنواد۔
درشکو، جتھے کہ اسیں سرکار دے کماں دی آلوچنا کردے ہاں، اوہناں دی سراہنا کردے ہاں، ایہہ ساڈا ساریاں دا مڈھلا فرض وی بندا کہ اپنے ساریاں کماں چوں جس طرح آپاں دسوندھ کڈھدے ہاں، اپنے ٹائم چوں وی دسوندھ کڈھ کے اپنے قوم دی، اپنے یودھیاں دی، اپنے دھرم دی گل کریے اتے ایہو جیہے جیہڑے یودھے نیں، ایہناں دے اتہاس توں جیہڑی ساڈی آؤن والی نویں پیڑھی آ، اوہنوں جانو کیتا جاوے، کیونکہ ساڈی آؤن والی پیڑھی نوں ایہہ بھلدا جا رہیا وا کہ ساڈے قوم دے بڑے بڑے یودھے ہوئے نیں، جنہاں نے دیش لئی، قوم لئی قربانیاں دتیاں۔ اس کر کے ایہناں نوں سجدہ کرنا تے ایہناں دی یاد نوں ترو تازہ رکھنا ساڈا ساریاں دا مڈھلا فرض بندا وا۔ میرے سہیوگی کلدیپ سنگھ ਸੰਤੂ ਨੰਗਲ, ਦਿਲਬਾਗ ਸਿੰਘ ਰਾਣੇਵਾਲੀ, Daily News ਹੁਣ ਤੱਕ, ਅੰਮ੍ਰਿਤਸਰ।